ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਾਬ, ਇਹ ਢਾਬ ਬਾਹਮਣ ਵਾਲੇ ਵਾਲੀ ਹੈ। ਇਹਦੇ ਨਾਲ ਦਾ ਹੀ ਪਿੰਡ ਬਾਹਮਣ ਵਾਲਾ, ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹਾ ਪੈਂਦਾ ਹੈ। ਕੋਟਕਪੂਰੇ ਤੋਂ ਜਦੋਂ ਆਪਾਂ ਜੈਤੋਵਾਲ ਨੂੰ ਜਾਂਦੇ ਹਾਂ ਤਾਂ ਲਾਲਿਆਣਾ ਮੇਨ ਸੜਕ ਤੇ ਆਉਂਦਾ, ਉੱਥੋਂ ਸਿੱਧੀ ਸੜਕ ਢਾਬ ਦੇ ਵਿੱਚ ਆ ਜਾਂਦੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਦਾ, ਘਰੇ ਇੰਨੇ ਕੁ ਨਗ ਰੱਖੇ ਵੇ ਆ, ਲਗਭਗ ਤੁਸੀਂ ਸਾਰੇ ਸਕਰੀਨ ਉੱਤੇ ਦੇਖ ਲਏ ਆ। ਇਹਨਾਂ ਦੇ ਵਿੱਚੋਂ ਇੱਕ ਤਾਂ ਇਹ ਝੋਟੀ ਬਾਈ ਕੋਲ ਵਿਕਰੀ ਵਾਲੀ ਹੈ, ਹੈ ਤਾਂ ਕੱਚੀ ਦੋਸਤੋ, ਪਰ ਬਾਈ ਨੇ ਵੇਚ ਦੇਣੀ ਹੈ। ਤਾਂ ਤੁਹਾਨੂੰ ਇਸੇ ਤਰੀਕੇ ਨਾਲ ਇਹ ਵੀ ਦਿਖਾ ਦਿੰਦੇ ਆ, ਜੇ ਕੋਈ ਵੀਰ ਚੰਗੀ ਸਮਝੇ ਤਾਂ ਆਪਦੀ ਤਸੱਲੀ ਕਰ ਲਿਓ, ਆ ਕੇ ਪਾਸ ਕਰ ਲਿਓ, ਥਣਾਂ ਵੱਲੋਂ ਹਵਾਨਾ ਦੇਖ ਲਿਓ ਇਹ ਕਿੱਦਾਂ ਦਾ ਬਣਾ ਜੂਗੀ ਜਾਂ ਕਿੰਨਾ ਕੁ ਦੁੱਧ ਦੇ ਦੂਗੀ। ਇਹ ਤੋਂ ਇਲਾਵਾ ਇੱਕ ਗਾਂ, ਗਾਂ ਥੋੜ੍ਹੀਆਂ ਤਿਆਰੀਆਂ 'ਚ ਹੀ ਹੈ, ਇਹ ਤੁਹਾਨੂੰ ਵੀਡੀਓ ਦੇ ਵਿੱਚ ਮੇਨ ਦਿਖਾਉਣੀ ਹੈ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ, ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਆ ਕੇ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ। ਤੇ ਇੱਕ ਗੱਲ ਹੋਰ ਸ਼ੁਰੂ ਚ ਦੱਸਦੇ ਹਾਂ, ਦੋਨਾਂ ਪਸ਼ੂਆਂ ਦੇ ਰੇਟ ਬਾਈ ਕਹਿੰਦਾ ਵੀ ਆਪਾਂ ਫੋਨ ਦੇ ਉੱਤੇ ਹੀ ਰੱਖਣੇ ਆ, ਜਿਹੜਾ ਵੀਰ ਖਰੀਦਣਾ ਚਾਹੁੰਦਾ, ਕਿਉਂਕਿ ਝੋਟੀ ਤਾਂ ਹੈ ਹੀ ਕੱਚੀ, ਹਜੇ ਸਮਝ ਚ ਨਹੀਂ ਆਉਣੀ ਰੇਟ ਦੱਸਣ ਨਾਲ। ਤੇ ਗਾਂ ਜਿਹੜੀ ਹੈ ਇਹਦਾ ਰੇਟ ਵੀ ਬਾਈ ਕਹਿੰਦਾ ਮੈਂ ਫੋਨ ਤੇ ਹੀ ਰੱਖੂੰਗਾ। ਆਓ ਡਿਟੇਲ ਪੁੱਛੀਏ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਲੱਖਾ ਕਹਿੰਦੇ ਆ ਜੀ।
ਲੱਖਾ। ਲੱਖੇ ਬਾਈ, ਅੱਜ ਦੋ ਨਗ ਆਪਾਂ ਵੇਚਣੇ ਆ। ਜਿਹੜੀ ਇਹ ਗਾਂ, ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਹੀ।
ਪਿਛਲੇ ਸੂਏ ਘਰੇ ਚੋਂ ਹੀ ਸੀ ਬਾਈ ਪਹਿਲੇ ਸੂਏ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਦਿੱਤਾ ਇਹਨੇ ਬਾਈ?
ਇਹ ਛੱਬੀ ਕਿਲੋ ਤੋਲਿਆ ਜੀ ਡੈਰੀ ਤੇ ਯਾਰ, ਕੀ ਉਦੋਂ ਸੇਵਾ ਜ਼ਿਆਦਾ ਹੀ ਹੈ।
ਛੱਬੀ ਕਿਲੋ ਡੇਅਰੀ ਤੇ ਤੋਲਿਆ ਪਿਛਲੇ ਸੂਏ ਚ।
ਹਾਂਜੀ ਹਾਂ।
ਠੀਕ ਹੈ। ਅੱਛਾ ਬਾਈ, ਹੁਣ ਇਹ ਦਿਨ ਕਿੰਨੇ ਲਊਗੀ ਸੂਣ ਦੇ ਵਿੱਚ?
ਹੁਣ ਵੇਖੋ ਜੀ, ਇਹ ਪੂਰਿਆਂ ਵਾਂਗੂ ਇੱਕ ਦੋ ਦਿਨ ਹੀ ਰਹਿੰਦੇ, ਬਸ ਤੇਈ ਕੁ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਰੇਟ ਤਾਂ ਫੋਨ ਤੇ ਹੀ ਰੱਖਣਾ ਆਪਾਂ।
ਹਾਂਜੀ ਹਾਂਜੀ, ਫੋਨ ਤੇ ਹੀ ਤੋਰ ਦੇ।
ਤੋਰ ਗਏ ਬਾਈ ਇਹਨੂੰ ਖੋਲ। ਸੋ ਦੋਸਤੋ, ਸ਼ੌਂਕੀਆ ਬਾਈ ਨੇ ਪਟਾ ਪਾਤਾ ਗਲ 'ਚ, ਵੈਸੇ ਇਹ ਘਰ ਦੇ ਪਸ਼ੂ ਆ ਵੀਰ ਦੇ। ਛੱਬੀ ਕਿਲੋ ਦੁੱਧ ਬਾਈ ਕਹਿੰਦਾ ਵੀ ਛੱਬੀ ਕਿਲੋ ਤੋਂ ਬਾਹਰ ਪਿਛਲੇ ਸੂਏ ਡੇਅਰੀ ਦੇ ਉੱਤੇ ਤੋਲਿਆ ਦੁੱਧ ਇਸ ਗਾਂ ਦਾ। ਖੈਰ ਵੱਡੇ ਢਾਂਚੇ ਦੀ ਆ, ਪਰ ਬੰਨ੍ਹ ਕੇ ਰੱਖੇ ਪਸ਼ੂ ਜਿਹੜੇ ਆ ਥੋੜ੍ਹੀ ਉਹਨਾਂ ਦੇ ਢਾਂਚਿਆਂ ਦੀ ਸਮੱਸਿਆ ਆ ਜਾਂਦੀ ਆ। ਵਜਨ ਬਹੁਤ ਆ ਗਾਂ ਦਾ, ਤੋਰ ਤੁਹਾਡੇ ਸਾਹਮਣੇ ਹੈ, ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਸੋ ਇਹਦਾ ਰੇਟ ਫੋਨ ਤੇ ਰੱਖਿਆ, ਦੁੱਧ ਚੰਗੇ ਵਾਲੀ ਗਾਂ। ਖੈਰ ਜਿਹਨੂੰ ਪਸੰਦ ਆਵੇ ਤਾਂ ਤੁਸੀਂ ਕੋਲ ਆ ਕੇ ਬਾਈ ਨਾਲ ਗੱਲਬਾਤ ਕਰਿਓ। ਹੁਣ ਇਹਦਾ ਤੁਸੀਂ ਹਵਾਨਾ ਦੇਖ ਲਓ, ਦੋਨੇ ਪਾਸੇ ਹਵਾਨੇ ਦੇ ਉੱਤੇ ਬਹੁਤ ਸੋਹਣੀਆਂ ਨਾੜਾਂ ਹੈ, ਸਟਰਕਚਰ ਥਣ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਕਮਾਲ ਆ ਬਾਈ।
ਪੋਲੀ ਬਹੁਤ ਆ ਜੀ, ਧਾਰਾਂ ਤੂਰਾਂ ਜਿਵੇਂ ਮੈਂ ਗੰਨੇ ਵਰਗੀਆਂ ਸੀ, ਪੰਜਾਂ ਮਿੰਟ ਵਿਹਲੀ ਹੋ ਜੂਗੀ।
ਠੀਕ, ਸੋ ਚਵਾਈ ਚੰਗੀ ਆ। ਖੈਰ ਉਹ ਥਣ ਵੀ ਦੱਸਦੇ ਬਾਈ, ਇੱਥੇ ਹੀ ਘੁਮਾ ਗੋਲ ਕੇ। ਉਹ ਸ਼ਾਇਦ ਕਈ ਵਾਰਾਂ ਬੱਧੇ ਹੀ ਰਹਿੰਦੇ ਆ ਪਸ਼ੂ ਤੋਂ ਉਹਦੇ ਨਾਲ।
ਹਾਂ, ਪੀੜਾ ਜੀਆਂ ਪੱਕੇ ਥਾਂ ਹੀ ਰਿਹਾ ਹੈ ਸਮਝ ਲਓ।
ਅੱਛਾ,
ਹਾਂ, ਕੱਚੇ ਥਾਂ ਨਹੀਂ ਰਹੀ, ਪੱਕੇ ਥਾਂ ਕਰਕੇ ਹੀ ਹੈ।
ਥੋੜੀ ਪੈਰਾਂ ਦੀ ਵੀ ਸਮੱਸਿਆ ਹੀ ਬਣਨ ਵਾਲੀ ਆ।
ਪੈਰ ਬਣਾਉਣ ਵਾਲੇ ਆ ਨਾ?
ਹਾਂ ਹਾਂਜੀ ਹਾਂਜੀ, ਪੈਰ ਬਣਾਉਣ ਵਾਲੇ।
ਸਹੀ ਹੈ। ਸੋ ਦੋਸਤੋ ਤਾਂ ਹੀ ਤੋਰ ਇਸ ਤਰ੍ਹਾਂ ਦੋਨੇ ਪਾਸੇ ਬਹੁਤ ਚੰਗਾ ਨਾੜਾਂ ਥਣਾਂ ਦੇ ਉੱਤੇ।
ਹਾਂ, ਪਰ ਤੋਰਨ ਹੀ।
ਸੋ ਬਾਕੀ
ਹਾਂ, ਪੈਰ ਬਣਾਉਣ ਵਾਲੇ ਕਰਕੇ ਲੇੜੇ ਬਣਾਏ ਨਹੀਂ ਗਏ।
ਅੱਛਾ
ਬਜ਼ੁਰਗਾਂ ਦਾ ਆਪਰੇਸ਼ਨ ਹੋ ਗਿਆ, ਘਰਾਂ ਦੇ ਬਿਮਾਰ ਸੀ, ਫਿਰ ਇੱਕ ਮਿਸਤਰੀ ਲਾ ਲਿਆ।
ਅੱਛਾ
ਪੈਰ ਜਮਾਂ ਬਣਾਉਣੇ ਅੱਗੇ ਚੱਕਦੀ ਜੀ ਪੈਰ ਇਹ।
ਠੀਕ ਹੈ, ਲੈ ਚੱਲ ਬਾਈ ਬੰਦ।
ਹਾਂ, ਤਾਂਹੀਆਂ ਤੋਰਾ ਹੋਰ ਨਹੀਂ ਕੋਈ ਇਹਨੂੰ ਡੱਕਦੀ।
ਠੀਕ ਹੈ, ਲੈ ਚਲੋ। ਸੋ ਦੋਸਤੋ ਦੋਨੇ ਖੁਰ ਬਣਾਉਣੇ ਪੈਣਗੇ ਜਿਹੜਾ ਵੀਰ ਖਰੀਦਦਾ। ਖੈਰ ਹੁਣ ਸਿਆਲ ਆ ਗਿਆ ਤੇ ਵਧੀਆ ਬਣਵਾ ਸਕਦੇ ਹੋ, ਜਦੋਂ ਸੂਪੀ ਉਦੋਂ ਬਾਅਦ ਚ ਪੈਰ ਬਣਾਉਣੇ ਸੌਖੇ ਹੋ ਜਾਂਦੇ ਆ। ਹਵਾਨਾ ਚੰਗਾ ਗਾਂ ਦਾ, ਦੁੱਧ ਸੋਹਣਾ ਦੇ ਦੂਗੀ। ਬਾਕੀ ਤੁਸੀਂ ਕੋਲ ਆ ਕੇ ਤਸੱਲੀ ਕਰਿਓ। ਰੇਟ ਬਾਈ ਦੀ ਆਪਦੀ ਮਰਜ਼ੀ ਦਾ ਦੱਸੋ, ਤੁਸੀਂ ਫੋਨ ਤੇ ਪੁੱਛ ਲਿਓ ਕੀ ਡਿਮਾਂਡ ਹੈ ਵੀਰ ਇਸ ਗਾਂ ਦੀ ਰੱਖਦਾ। ਸੋ ਇਹਦੇ ਨਾਲ ਤੁਹਾਨੂੰ ਇੱਕ ਵੈੜ ਦਿਖਾ ਦਿਆਂ। ਲੱਖੇ ਬਾਈ, ਜਿਹੜੀ ਝੋਟੀ ਵੇਚਣੀ ਇਹ ਵੀ ਘਰ ਦੀ ਆਪਣੀ, ਇਹਨੇ ਕਿੰਨਵਾਂ ਸੂਆ ਸੂਣਾ ਹੈ?
ਹਾਂਜੀ, ਇਹ ਕਰਦੀ ਹੈ ਜੀ। ਇਹ ਦੂਜਾ ਹੀ ਹੈ ਜੀ।
ਦੂਜਾ ਸੂਆ।
ਹਾਂ, ਇਹਨੇ ਕੱਟੀ ਦਿੱਤੀ ਜੀ।
ਪਿਛਲੇ ਸੂਏ ਇਹਨੇ ਬੱਚਾ ਕੀ ਦਿੱਤਾ?
ਉਹ ਖੜੀ।
ਜਿਹੜੀ ਆਹ ਕੱਟੀ ਹੈ?
ਹਾਂਜੀ, ਇਸੇ ਮੱਝ ਦੀ।
ਅੱਛਾ, ਇਸੇ ਮੱਝ ਦੀ ਹੈ। ਦਿਨ ਹਜੇ ਕਿੰਨੇ ਪਏ ਆ ਇਹਦੇ ਬਾਈ?
ਦੇਣੇ ਦੇ ਚੌਦਾਂ ਪਏ ਆ ਮੰਨ ਕੇ ਚਲੋ ਜੀ।
ਚੌਦਾਂ ਦਿਨ।
ਹਾਂਜੀ,
ਠੀਕ ਹੈ। ਅੱਛਾ, ਇਹ ਦੁੱਧ ਇਹਨੇ ਪਹਿਲੇ ਸੂਏ ਕਿੰਨਾ ਕੁ ਪਿਆ?
ਤੇਰਾਂ ਲੀਟਰ ਦੁੱਧ ਚੋਇਆ ਜੀ, ਜਦੋਂ ਮਰਜ਼ੀ ਚ ਮਾਸੂ ਆ ਕੇ ਸਾਡੇ ਘਰੇ ਲੈ ਲੇ।
ਹਾਂ, ਉਹ ਤਾਂ ਫਿਰ ਸੂ ਕੇ ਮੁੜ ਕੇ ਤਿਆਰ ਹੋਣਾ ਖੈਰ ਅਗਲਾ।
ਹਾਂ ਹਾਂ, ਇਹਦੀ ਮਾਂ ਨੇ ਅਠਾਰਾਂ ਕਿਲੋ ਦੁੱਧ ਸ਼ੰਭੇ ਕਿਆ ਤੋਂ ਆਈ ਸੀਗੀ, ਹਰਿਆਣੇ ਦੀ ਝੋਟੀ ਆ ਜੀ ਇਹ।
ਅੱਛਾ ਠੀਕ ਹੈ।
ਹਾਂ
ਸੋ ਬਾਈ ਇੱਥੋਂ ਹੀ ਹਿਲਾ ਦੇ ਇਹਨੂੰ ਮਾੜਾ ਜਿਹਾ, ਡਰ ਕੇ ਭੱਜੂਗੀ। ਦੁੱਧ ਦੋਸਤੋ ਤੁਹਾਡੀ ਸੇਵਾ ਦਾ, ਮੈਂ ਗੱਲ ਇਸ ਕਰਕੇ ਕਹਿ ਰਿਹਾ ਉਹਨਾਂ ਕਿਉਂਕਿ ਬਾਈ ਨੇ ਗੱਭਣ ਗੱਭਣ ਵੇਚਣੀ ਹੈ।
ਹਾਂ ਹਾਂ,
ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਸਿੰਗ ਸੋਹਣਾ, ਢਾਂਚਾ ਸੋਹਣਾ, ਪੂਛ ਥੋੜੀ ਵੱਧ ਵਾਈਟ ਹੈ, ਉਹ ਦਿਸਦੀ ਹੈ। ਹਜੇ ਚੌਦਾਂ ਦਿਨ ਬਾਕੀ ਹੈ, ਕੱਚੀ ਹੈ ਝੋਟੀ, ਇਸੇ ਤਰ੍ਹਾਂ ਹੀ ਦੇਖ ਲਓ। ਤੋਰ ਕੇ ਤੁਹਾਨੂੰ ਸੁੱਖ ਚਾਹੀਦੀ ਹੈ, ਜੇ ਨਾ ਵਿਕੀ ਪਰ ਜਦੋਂ ਪੂਰੀਆਂ ਤਿਆਰੀਆਂ ਚ ਉਦੋਂ ਦਿਖਾਵਾਂਗੇ।
ਪੂਰੀ ਜਾਂ ਤਿਆਰ ਕੇ।
ਸੋ ਅੱਜ ਦੀ ਵੀਡੀਓ ਦੇ ਦੋ ਪਸ਼ੂ ਦੋਸਤੋ ਵਿਕਾਊ ਸੀ, ਦੋਨੇ ਤੁਹਾਨੂੰ ਇਸੇ ਤਰੀਕੇ ਨਾਲ ਦਿਖਾਤੇ ਆ। ਖੋਲਾ ਜੇ ਨਹੀਂ ਡਰਦੀ ਤਾਂ ਝੋਟੀ ਥੋੜਾ ਦਿਖਾ ਦਿਓ।
ਨਹੀਂ ਨਹੀਂ, ਡਰਦੀ ਜਾਵੜੂ, ਖੋਲ, ਕੋਈ ਗੱਲ ਨਹੀਂ।
ਸੋ ਦੇਖ ਹੀ ਲੈਨੇ ਦੋਸਤੋ ਥੋੜਾ ਤੋਰ ਕੇ, ਜੇ ਨਾ ਡਰੀ ਤੇ ਫਿਰ।
ਨਹੀਂ ਨਹੀਂ, ਡਰਦੀ ਨਹੀਂ, ਐ ਜਾਵੜੂਗੀ ਇੱਧਰ, ਕੋਈ ਡਰਦੀ ਨਹੀਂ।
ਅੱਛਾ ਠੀਕ ਹੈ। ਸੋ ਇਹ ਦੂਜਾ ਸੂਆ ਸੂੰਦੀ ਝੋਟੀ ਹੈ ਤਾਂ ਹਜੇ ਕੱਚੀ, ਥਣਾਂ ਲੋ ਤੁਸੀਂ ਪਾਸ ਕਰੋਗੇ, ਹਵਾਨਾ ਇਹਦਾ ਤੁਸੀਂ ਹੁਣ ਜਿੰਨਾ ਕੁ ਬਣਿਆ ਉਹ ਦੇਖ ਲਓ, ਢਾਂਚਾ ਤੁਸੀਂ ਇਹਦਾ ਦੇਖ ਲਓ ਇਸ ਤਰੀਕੇ ਦੇ ਦਾ ਥਣ ਤੇ ਹਵਾਨਾ ਬੈਕ ਸਾਈਡ ਤੋਂ ਦਿੰਦਾ। ਕੱਦ ਕਾਠ ਸੋਹਣਾ ਦੱਸੋ ਝੋਟੀ ਦਾ, ਸੰਭਾਲੀ ਵੀਰ ਨੇ ਚੰਗੀ ਹੈ, ਮਤਲਬ ਸੰਭੀ ਵੀ ਸੋਹਣੀ ਹੈ। ਸੋ ਇਸ ਸਾਈਡ ਤੋਂ ਵੀ ਸਟਰਕਚਰ ਇਹਦਾ ਤੁਸੀਂ ਦੇਖ ਸਕਦੇ।
ਹਾਈਟ ਬਹੁਤ ਆਈ ਮੇਰੇ ਕੱਦ ਨਾਲ ਵਿੱਚ ਝੋਟੀ ਦਾ।
ਸੋ ਹਾਈਟ ਸੋਹਣੀ ਹੈ ਦੋਸਤੋ, ਬਾਕੀ ਢਾਂਚਾ ਸੋਹਣਾ। ਲਿਆ ਬਈ ਵਾਪਸ। ਸੋ ਬਾਕੀ ਤੁਸੀਂ ਪਾਸ ਦੋਸਤੋ ਆਪ ਕਰਨੀ ਹੋਊਗੀ। ਅੱਜ ਦੀ ਵੀਡੀਓ ਦੇ ਦੋ ਹੀ ਨਗ ਵਿਕਾਊ ਸੀ ਤੇ ਦੋਨੇ ਤੁਹਾਨੂੰ ਦਿਖਾ ਚੁੱਕੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।